ਇੱਕ ਨੰਬਰ।
ਕਿਉਂ? ਇਹਦੇ ਉੱਤੇ ਕੌਣ ਨਹੀਂ ਗਿਆ। ਲੋ ਵੀ ਮਿੱਤਰੋ, ਫੁੱਲ ਨਜ਼ਾਰੇ ਵਿੱਚ। ਆਏ ਬਿੰਦੂ ਓਏ, ਕਮ ਕਮ ਗਮ ਗਮ। ਪੂਰੀ ਓਕੇ ਦੀ ਰਿਪੋਰਟ। ਤੇਰੇ ਯਾਰ ਦੀਆਂ ਨੱਚਦੇ ਹੀ ਜਾਂਦੇ।
ਆਜੋ ਜੀ, ਆਜੋ।
ਆਹਾ ਹਾ ਹਾ, ਤੁੰਦੀ ਹੁਣੀ ਕਿਉਂ ਐ ਘਾ ਗਈਆਂ ਤੁੰਦੀ ਉਹਨਾਂ ਦੇ।
ਬਾਦਸ਼ਾਹ ਦਾ ਬਾਜ ਖੋਹ ਕੇ ਲਿਆਂਦਾ, ਪਰ ਬਾਦਸ਼ਾਹ ਦਾ ਵੀ ਡਰ ਨਹੀਂ ਮੰਨਿਆ।
ਬਣੀ ਜਾਣ ਡਈ ਆ। ਆਹਾ ਹਾ। ਓ ਚਲੋ ਉਹਨੂੰ ਲਵੇੜਨਾ ਓਏ। ਚਲੋ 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 ਚਲੋ, ਉਹਨੂੰ ਲਵੇੜਨਾ। ਓ ਥੱਲੇ ਬਹਿ ਜਾਓ, ਬਹਿ ਜਾਓ। ਓਏ ਵੀਡੀਓ ਬਣਾਉਂਦੇ, ਵੀਡੀਓ ਬਣਾਉਂਦੇ।
ਓਏ ਮੇਰੀ ਗੱਲ ਸੁਣ ਲਓ, ਇਹ ਗੁੱਸਾ ਕਰੋ। ਉਹ ਐ ਰੰਗ ਪਾ ਐ ਮਲਿਆ ਹੋਣਾ। ਇਹ ਮਾਰਾ ਲੱਪੜਾ ਮਾਰਾ ਨੂੰ ਬੁਲਾ ਬੁਲਾ ਕੇ।
ਆ ਗਿਆ।
ਠੀਕ ਆ।
ਆਹਾ।
ਮਲਿਆ ਹੋਣਾ ਰੰਗ, ਠੀਕ ਆ, ਉਹ ਪਾ ਲਿਓ।
ਆ ਕਿਵੇਂ ਬੈਠੇ ਕਿਉਂ?
ਆਏ ਘੇਰਦੇ ਹੁੰਦੇ ਸੀ ਬੰਦੇ।
ਖੁੱਲੀ। ਲਵੇੜਤਾ। ਚਲੋ ਓਏ, ਚਲੋ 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 ਚਲੋ। ਰੰਗ ਰੰਗ ਦੋ, ਰੰਗ ਦੋ। ਓ ਰੰਗ ਦੀ, ਰੰਗ ਦੀ, ਬਹੁਤ ਰੰਗ ਦੀ, ਥੋੜਾ ਥੋੜਾ ਰੰਗ ਦੀ, ਥੋੜਾ ਜਿਹਾ ਰੰਗ ਦੇ। ਮੈਨੂੰ ਵੀ ਦੇ ਦੇ ਨਹੀਂ। ਤੇ ਬੰਦਾ ਲਵੇੜਨਾ ਕਹਿੰਦੇ ਇੱਕ।
ਓਏ ਕੀ ਕਰਦਾ? ਓ ਲੈ ਆ ਲੈ, ਸੱਟਾ ਕੰਮ। ਆਹਾ,
ਉਹ ਘਰ ਦਾ ਫੋਨ ਲਾ ਜਾ ਕੱਟਦਾ।
ਪਵਨ ਹੁਣੀ ਕਿਉਂ? ਆਹਾ, ਇੱਧਰ ਦੇ।
ਹੈਪੀ ਹੋਲੀ ਓਏ।
ਹੈਪੀ ਹੋਲੀ,
ਓਏ ਬਲੌਗ ਬਣਦਾ ਆਪਣਾ, ਓਏ ਸਾਰੇ ਬਲੌਗ ਚ ਆਇਓ।
ਹੈਪੀ ਹੋਲੀ।
ਬਲੌਗ ਬਣਦਾ ਆਪਣਾ, ਪਾਵਾਂਗੇ YouTube ਤੇ।
ਓਏ ਕੈਮਰਾ ਹੀ ਲਵੇੜਤਾ।
ਕੈਮਰਾ ਨਾਲ ਲਵੇੜਿਓ ਬਾਕੀ ਬਸ।
ਲੈ ਲੈ,
ਕਿੱਧਰ ਰਹਿ ਗਏ ਉਹ?
ਆਹਾ, ਓਏ ਝਾਕੀ ਮਾੜਾ ਆ ਕਿਉਂ? ਹਾਂ ਦੀ ਗੱਲ। ਆਹਾ, ਓਏ ਫੜੋ ਫੜੋ ਉਹਨੂੰ, ਫੜੋ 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 ਫੜ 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 ਕੇ। ਓਏ ਕਿੱਧਰ ਗਏ ਉਹ? ਕਿੱਧਰ ਗਿਆ? ਇੱਧਰ ਦੇਖਿਆ, ਉਹ ਨਿਕਲ ਗਿਆ। ਕਿੱਧਰ ਗਿਆ? ਆ ਲਵੇੜਤਾ, ਆ ਲਵੇੜਤਾ। ਨਹਾਉਣ ਨੂੰ ਕਿਹਨੇ ਗਿਆ? ਉਹ ਲਵੇੜਤਾ।
ਫੜ ਲਿਆ, ਫੜ ਲਿਆ, ਫੜ ਲਿਆ
ਪੰਦੜੇ ਪੰਦੜੇ ਭੱਜਿਆ ਬੜਾ। ਓਏ ਯਾ ਕਿੱਧਰ?
ਸਾਲਾ ਮੇਰਾ।
ਓਏ ਓਏ ਕਿਉਂ ਚੱਲਣੇ ਚੱਲਣੇ ਕਿਉਂ? ਗੱਲ ਬਾਂਦੀ ਪੂਰੀ
ਰੰਗ ਵਰਸੇ ਹੋਣਾ ਸੀਗਾ।
ਰੰਗ ਵਾਸਤੇ।
ਬਣਾ।
ਹਾਂ, ਹੈਪੀ ਹੋਲੀ ਸਾਰਿਆਂ ਨੂੰ, happy Holi,
ਕਿਉਂ?
happy Holi, happy
happy Holi,
happy Anandpur Sahib.
Hola Mohalla.
happy Holi.
Hola Mohalla ਖੇਡਦੇ ਆ।
ਹੋਲਾ ਮਹੱਲਾ ਕਿਤੇ ਖੇਡ ਰਹੇ ਐ।
ਯਾਰ ਕੋਈ ਮੁੰਡਾ ਕਰਦੇ, ਯਾਰ ਕੋਈ ਮੁੰਡਾ।
ਕੱਲ ਥੋੜਾ ਬਿਜੀ ਸੀ ਕੰਮ ਕਾਰ ਚ, ਅੱਜ ਫ੍ਰੀ ਹੋਇਆ ਬ్రో। ਅੱਜ ਹੋਲੀ ਖੇਡਾਂਗੇ।
ਕੰਮ ਤੋਂ 2 ਵਜੇ ਫ੍ਰੀ ਹੋਇਆ, 2 ਵਜੇ।
ਆਇਓ ਬਾਬਿਓ, ਪੂਰਾ ਨਜ਼ਾਰਾ ਆਂਡਿਆ ਵਾ।
ਪੂਰੇ ਹੀ ਨਾ ਆਂਡਿਆ ਵਾ।
ਆਹਾ,
ਓਏ ਪਵਣੇ ਬਾਬੇ ਹੁਣ ਅੱਗੇ ਦੇਖੀ ਹੁੰਦਾ ਕੀ ਆ, ਅੱਗੇ ਬਣਦਾ ਦੇਖੀ ਕੀ ਹੁਣ।
ਓਏ ਨਾ,
ਹੈਪੀ ਹੋਲੀ।
ਬਈ ਰਾਹ ਭੁੱਲ ਗਏ ਯਾਰ ਅਸੀਂ ਤਾਂ, ਪਤਾ ਨਹੀਂ ਕਿੱਧਰ ਆ ਸਟੇਡੀਅਮ। ਸੁਣਾ ਕੋਈ ਗੱਲਬਾਤ ਪਿੰਦੂ?
ਨਾਵਾਂ ਕੀ ਤੁਰੇ ਜਾਣੇ ਸਟੇਡੀਅਮ ਵਾਲੀ, ਪਤਾ ਤਾਂ ਹੈ ਨਹੀਂ ਹੈ ਕਿੱਥੇ ਆ।
ਐ ਮੈਨੂੰ ਵੀ ਨਹੀਂ ਪਤਾ।
ਉਹਨਾਂ ਦਾ ਵੀ ਨਹੀਂ ਪਤਾ ਕਿੱਥੇ ਆ
ਆਹ ਕਿਹੜਾ ਕਿਲਾ ਵਾਗਾ?
ਕਿਲਾ। ਇਹ ਬਈ ਬਹੁਤ ਪੁਰਾਣਾ ਕਿਲਾ ਵਾ, ਇਹ ਅਕਬਰ ਬਾਦਸ਼ਾਹ ਨੇ ਬਣਾਇਆ ਸੀਗਾ।
ਤੈਨੂੰ ਕਿਹਨੇ ਕਿਹਾ? ਐਵੇਂ ਐਵੇਂ।
ਹੈਂ
ਲਓ ਮਿੱਤਰੋ, ਸਟੇਡੀਅਮ ਤੇ ਪਹੁੰਚ ਚੁੱਕੇ ਆ, ਤੁਸੀਂ ਦੇਖ ਸਕਦੇ ਆ ਪੂਰਾ ਕੰਮ ਚੱਲੀ ਜਾਂਦਾ ਵਾ।
ਲਾ ਲਾ ਐਨਕਾਂ ਹੁਣ ਤਾਂ ਲਾ ਲਾ।
ਕਿਉਂ ਕਰਦੀ ਗੱਲ ਪੂਰਾ ਕਹਿਣਾ ਕੰਮ
ਪੂਰਾ ਘੈਂਟ ਕੰਮ ਮੈਂ ਕਹਿੰਦਾ।
ਇੱਕ ਨੰਬਰ।
ਕਿਉਂ? ਇਹਦੇ ਉੱਤੇ ਕੁਛ ਨਹੀਂ, ਇਹਦੇ ਉੱਤੇ ਕੁਛ ਨਹੀਂ ਕਹਿੰਦੇ। ਇੱਧਰ ਦੇਖੋ ਤੁਸੀਂ, ਆਹਾ ਬਾਂਦੀ ਪੂਰੀ ਗੱਲ, ਇਕੱਠ ਬਹੁਤ ਜ਼ਿਆਦਾ। ਹਾਂ, ਉਹ ਮਾਤਾ ਨੈਣਾ ਦੇਵੀ ਵਾਲਾ ਪਹਾੜ ਹੈਗਾ। ਦੇਖੋ ਤੁਸੀਂ, ਨਜ਼ਾਰੇ ਹੀ ਬੰਨੇ ਪਏ ਆ।
ਅਰਜ ਕੱਪਾਂ ਨੂੰ ਬੋਲਾਂ ਵਾ।
ਪੂਰੀ ਸਿਰਾ ਗੱਲਬਾਤ ਹੋਈ ਪਈ ਆ ਕਹਿੰਦੇ।
ਉਹ ਤਾਂ ਕਹਿੰਦਾ ਜਿੱਧਰ ਮਾਤਾ ਚਰਨ ਗੰਗਾ ਸਟੇਡੀਅਮ ਬਣਿਆ ਉਧਰ ਆ ਜਾਓ।
ਤਾਂ ਆਪਾਂ ਮਾਤਾ ਚਰਨ ਗੰਗਾ ਸਟੇਡੀਅਮ ਤੇ ਹੀ ਸੀਗੇ,
ਪਤਾ ਨਹੀਂ ਉਹ ਕਹਿੰਦਾ ਸੀ।
ਪਤਾ ਨਹੀਂ ਕਿੱਧਰ ਚਲੇ ਗਏ ਬਾਕੀ ਦੇ, ਅਸੀਂ ਇਕੱਲੇ ਰਹਿ ਗਏ, ਉਹ ਪਤਾ ਨਹੀਂ ਕਿੱਧਰ ਚਲੇ ਗਏ। ਆਹ ਦੇਖੋ ਹੁਣ ਅਸੀਂ ਇਹ ਵਿੱਚ ਦੀ ਲੰਘਣਾ, ਇਹਦੇ ਮੁੰਡੇ ਕਹਿੰਦੇ ਵਿੱਚ ਦੀ ਲੰਘਣਾ।
River crossing.
River crossing,
ਇਹ ਕੀ ਕ੍ਰੋਸਿੰਗ ਹੋ ਰਹੀ ਹੈ?
ਪਾਣੀ ਆ ਗੰਦਾ ਡੈਗ ਨਾ ਗਏ ਯਾਰ।
crossing river, river crossing, crossing river,
ਉਹ ਬਹੁਤ ਉੱਧਰ ਹੀ ਚੱਲਦੇ, ਪੁਲ ਉੱਤੇ ਚੜ ਚੱਲ।
ਉਹ ਇੱਧਰ ਦੀ ਆਇਆ ਹੋਇਆ
river crossing,
ਇੱਧਰ ਵੀ ਗੰਦ ਹੀ ਆ, ਇੱਧਰ ਐਵੇਂ ਵਿੱਚ ਦੀ ਨਾ ਚੱਲ ਇੰਨਾ ਕੁ।
river crossing. ਇੱਥੋਂ ਜਾਣਾ ਕਹਿੰਦੇ। ਰਿਵਰ ਕ੍ਰੋਸ ਕਰ ਲਈ ਆ ਨਿੱਕੀ ਜੀ, ਅੱਗੇ ਜਾਣ ਡੇ ਆ, ਫੁੱਲ ਨਜ਼ਾਰੇ ਆਉਣ ਡੇ ਆ।
ਯਾਰ।
ਐਨਕਾਂ ਨੀ ਨਈਆਂ ਲਾਤੀਆਂ।
ਹੁਣ ਕੱਖ ਦੁਖਦੀ ਸੀਗੀ,
ਅੱਖ ਕਹਿੰਦਾ ਅੱਖ ਨਾ ਦੇਖ ਜੀ।
ਅੱਖ ਲੁਕਾਈ ਹੋਈ ਸੀਗੀ।
ਕਹਿੰਦੇ VIP entry ਮਾਰੀ ਸਿੱਧਾ ਹੀ ਲੈ ਗਰਾਊਂਡ 'ਚ।
ਸਿੱਧੀ entry.
ਬੜੇ ਤਕੜੇ ਜੁਗਾੜ ਲਾਉਂਦੇ ਆ ਯਾਰ।
ਆਈ ਢਿੱਡੀ ਚੜਾਈ ਨਾ।
ਉਹ ਪਤਾ ਨੀ ਕਿੱਧਰ ਕਿੱਧਰ ਵਿੱਚ ਦੀ ਹੋ ਗਿਆ ਸਿੱਧਾ ਗਰਾਊਂਡ 'ਚ ਲੈ। ਆਹ ਨਜ਼ਾਰਾ ਵਾ ਪੂਰਾ ਫੁੱਲ।
USA ਪਹੁੰਚ ਗਏ, USA ਪਹੁੰਚ ਚੁੱਕੇ ਆ ਮੇਰੇ ਵੀਰੋ।
USA ਪਹੁੰਚ ਚੁੱਕੇ ਆ, ਨਜ਼ਾਰਾ ਬੰਨਿਆ ਪਿਆ ਕਹਿੰਦੇ।
ਕਹਿੰਦੇ ਡੋਂਕੀ ਸਾਡੀ ਸਫਲ ਹੋ ਚੁੱਕੀ ਹੈ, ਕੰਧ ਟੱਪ ਚੁੱਕਿਆ ਮੈਕਸੀਕੋ ਵਾਲੀ।
ਚੱਲ ਵੀ ਹੁਣ ਚੱਲਦੇ ਆ।
ਆਹ ਦੇਖੋ, ਆਹ ਬਾਰਡਰ ਹੈ, ਆਹ ਬਾਰਡਰ ਟੱਪ
ਆ ਬਾਰਡਰ, ਆ ਬਾਰਡਰ, ਆ ਆ ਗਿਆ ਅਮਰੀਕਾ, ਉਹ ਰਿਹਾ ਮੈਕਸੀਕੋ।
ਫੌਜ ਦਾ ਟੈਂਟ
ਹਾਂ, ਫੌਜ ਦਾ ਟੈਂਟ ਤੇ ਬਾਰਡਰ ਆ,
ਬਾਰਡਰ ਤੇ ਬਣੇ ਹੋਏ ਆ ਤੁਸੀਂ। ਕੀ ਹੁੰਦੇ ਆ ਉਹ ਬੰਕਰ ਬਣੇ ਹੋਏ ਆ ਇਹ।
ਬੰਕਰ ਬਣਿਆ ਹੋਇਆ। ਹਾ ਹਾ ਹਾ, ਇੰਨੇ ਨੱਕਾ ਤੇ ਕਹਿੰਦੇ ਚੱਪਲਾਂ ਸਾਡੀਆਂ ਟੁੱਟਣ ਵਾਲੀਆਂ ਨੇ, ਨਜ਼ਾਰੇ ਲੈਣ ਡਏ ਆ। ਥੱਲੋਂ ਦੀ ਲੰਘ ਚੱਲੋ ਓਏ ਓਏ, ਥੱਲੋਂ ਦੀ ਲੰਘ ਚੱਲੋ ਕਿ ਹੈਗਾ ਰਾਹ। ਐਨਕਾਂ ਲੱਗੀਆਂ ਹੋਈਆਂ, ਕਹਿੰਦੇ ਨਜ਼ਾਰੇ ਲੈਣ ਡੇ ਫੁੱਲ। ਕਹਿੰਦੇ ਉਧਰ ਮੈਚ ਚੱਲੀ ਜਾਣ ਡਿਆ ਵਾ, ਮੈਚ ਚੱਲ ਰਿਹਾ। ਆ ਫਿਰਦਾ ਤੁੱਲੀ ਓਏ ਲੈ ਓਏ ਫਿਰਦੇ ਓਏ, ਉਹ ਮਸਾਂ ਲੱਭਿਆ ਓਏ, ਕਿ ਪਤਾ ਨੀ ਕਿੱਧਰ ਤੁਰੇ ਫਿਰਦੇ ਸੀਗੇ।
ਆਇਆ
ਉਹ ਕਿੱਧਰ ਫਿਰਦੇ ਸੀ?
ਹੈ ਉੱਥੇ ਬੈਠੇ ਆ ਯਾਰ, ਚਲੀਏ।
ਕਿੱਥੇ ਫਿਰਦੇ ਸੀ? ਬਾਕੀ ਕਿੱਧਰ ਗਏ?
ਬਾਕੀ ਉੱਥੇ ਬੈਠੇ ਆ ਆਇਆ
ਤੇ ਆਇਆ ਉਹਨਾਂ ਕੋਲ ਚੱਲਦੇ ਆ।
ਪਾਣੀ ਪੀ ਲਿਆ ਆ।
ਕਿੱਥੇ ਆ ਪਾਣੀ?
ਆ ਮੇਰੇ
ਸਾਡੇ ਵਿਛੜੇ ਹੋਏ ਸਾਥੀ ਮਿਲ ਚੁੱਕੇ ਨੇ, ਜਿਹੜੇ ਕਿ ਅਨੰਦਪੁਰ ਸਾਹਿਬ ਦੇ ਹੋਲਾ ਮਹੱਲਾ 'ਚ ਵਿਛੜ ਚੁੱਕੇ ਸੀਗੇ। ਇੱਕ ਦਿਨ ਪਹਿਲਾਂ ਤੇ ਦੂਜੇ ਦਿਨ ਮਿਲ ਗਏ। ਆਹਾ, ਉਧਰ ਮੈਚ ਚੱਲਣ ਡੇ ਆ,
ਪਹਿਲਾ ਸੈਮੀਫਾਈਨਲ ਵੀ
ਆਪਣੇ ਕਿੱਥੇ ਆ? ਮੈਚ ਚੱਲ ਰਹੇ ਆ।
ਐਨ ਉੱਚ ਕੋਟੀ ਦਾ ਖੇਡਿਆ ਜਾ ਰਿਹਾ ਹੈ।
ਇਹ ਵੀ ਲੱਭਦੇ ਆ ਸੀਟ, ਬਹਿਨੇ ਆ।
ਅੱਡੀ ਚੋਟੀ ਦਾ ਜ਼ੋਰਦਾਰੀ ਹੈ ਜਿਹੜੇ ਫਤਿਹਗੜ੍ਹੀਆ
ਲੋ ਵੀ ਇਹਦੇ ਰੋਟੀ ਰੋਟੀ ਖਾ ਕੇ ਟਾਇਰਡ ਹੋ ਗਏ ਆ ਮੁੰਡੇ। ਹੁਣ ਕਹਿੰਦੇ ਮੈਚ ਦੇਖਣਾ, ਮੈਚ ਦੇਖ ਕੇ ਮੁੜ ਕੇ ਚੱਲਦੇ ਆ ਆਪਣੇ ਤੰਬੂ ਵਿੱਚ। ਚਲੋ ਬਈ ਦੇਖੋ ਕਰਾਂ, ਸਕਿੱਪ ਨਹੀਂ ਕਰਨਾ ਕਿਸੇ ਨੇ, ਅੱਗੇ ਅੱਗੇ ਦੇਖੀ ਜਾਣਾ ਪੂਰਾ ਬਲੌਗ, ਪੂਰਾ ਐਂਡ ਹੋਣ ਵਾਲਾ। ਕਹਿੰਦੇ ਹੁਣ ਇਹ ਜਾਣਾ ਵਾ ਤੰਬੂ ਵਿੱਚ। ਹਾਂ ਸ਼ੀਲੂ ਤੁਸੀਂ ਤੋਂ ਗਾਂ ਸਾਹਿਬ ਆਏ ਹੋਏ ਆ ਇੱਥੇ।
ਮੇਰਾ ਏ
ਕਬੱਡੀ ਖਿਡਾਉਂਦੇ ਰਹਿਣ। ਮੇਰੀ ਮੁਰਾਦ ਸੀਗੀ ਇਹ ਸ਼ੀਰਾ ਸੰਮੀਪੁਰ ਜੀ, ਉਹਨਾਂ ਤੋਂ। ਉਸ ਤੋਂ ਬਾਅਦ ਨਾਲ ਹੀ ਸਾਡੇ ਇਸ ਸਮੇਂ ਚੁੰਨੀ ਪੱਤੜ ਜੀ, 27/4/1965 ਦੇ ਵਿੱਚ ਗੁਰਵਿੰਦਰ ਸਿੰਘ ਪੱਤੜ ਜੀ, ਉਹਨਾਂ ਦਾ ਜਨਮ ਜਿਹੜਾ ਸਰਦਾਰ ਅਜੀਤ ਸਿੰਘ ਜੀ ਦੇ ਘਰ ਮਾਤਾ ਸਵਰਨ ਕੌਰ ਜੀ ਦੀ ਕੁੱਖ ਤੋਂ ਹੋਇਆ, ਜਿੱਥੇ ਕਿ ਬਤੌਰ ਜਾਫੀ ਇਹਨਾਂ ਨੇ ਆਪਣੀ ਖੇਡ ਕਬੱਡੀ ਸ਼ੁਰੂ ਕੀਤੀ ਪਿੰਡ ਪੱਧਰ, ਫਿਰ ਸਕੂਲਾਂ ਦੀ ਗੱਲ, ਸਪੋਰਟਸ ਸਕੂਲ ਜਲੰਧਰ।
ਮੇਰੀ ਬਣਾ ਦੇ ਮੇਰੀ। ਵੀਰੇ ਮੈਚ ਦੇਖਦੇ ਆ, ਮੈਚ ਚੱਲਦਾ ਪਿਆ ਕੋਕਰੀ ਤੇ ਵੱਡੀ ਕੋਕਰੀ ਦਾ।
ਨਾ ਵੀ ਕੋਕਰੀ, ਵੱਡੀ ਕੋਕਰੀ ਇੱਧਰ ਕਿੱਧਰ ਆਈ ਕੋਕਰੀ ਓਏ?
ਬਈ ਦੇਖ ਸਕਦੇ ਅਸੀਂ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਤੁਰੇ ਫਿਰਦੇ ਆ। ਹੈਂ, ਰਾਹ ਪਤਾ ਨੀ ਗਾ, ਬਸ ਤੁਰੇ ਜਾਂਦੇ, ਰਾਹ ਪਤਾ ਨੀ ਗਾ, ਤੁਰੇ ਜਾਂਦੇ ਆ।
ਨਾਲ ਉਹ ਵੀ ਦੱਸ।
ਕਹਿੰਦੇ ਦੇਖਦੇ ਆ ਕਿੱਥੇ ਨਿਕਲਦੇ ਆ।
ਮੈਂ ਤਾਂ ਵੀ ਪੂਰਾ ਸੈੱਟ ਹੋਇਆ ਹੋਇਆ, ਮੈਂ ਸੈੱਟ ਆ ਪੂਰਾ।
ਕੀ ਹੈ
ਪਾਣੀ ਬੋਲੋ ਪਾਣੀ।
ਗੱਲ ਪੂਰੀ ਐ, ਐਂਡ ਗੱਲ ਹੋਈ ਵੀ ਆ ਕਹਿੰਦੇ,
ਓਏ ਓਏ ਸਿੰਘੇ ਸਿੰਘੇ ਓਏ
ਕਿਵੇਂ ਆ?
ਐਂਡ ਬਾਤ ਗੱਲਬਾਤ ਨਾ
ਸਿੰਘੇ, ਪਾਣੀ ਬੋਲੋ ਪਾਣੀ ਪਾਣੀ।
ਦੇਖੋ ਕੀ ਕਰਦੇ ਆ, ਪਤਾ ਨੀ ਕਿਹੜੀਆਂ ਗਲੀਆਂ ਜਿਹੀਆਂ ਦੇ ਵਿੱਚ ਬਸ ਤੁਰੇ ਤੁਰੇ ਫਿਰਦੇ ਆ ਅਸੀਂ। ਬਣਾ ਥੋੜਾ ਕਿਉਂ ਤੁੱਲੀ ਉਹਨੇ ਨਜ਼ਾਰੇ ਲੈਣ ਡਏ ਆ।
ਕਿਉਂ ਬਈ ਦੇਖੋ ਮੰਨਦੇ ਆ ਗੱਲ, ਐਨਕਾਂ ਚੋਰੀ ਕੀਤੀਆਂ ਆਪਾਂ, ਦੇਖੋ ਭੈਣ ਚੋ ਸੋਹਣੀ ਲੱਗਦੀ ਨਾ ਪੂਰੀਆਂ ਹੀ।
ਓਏ ਐਵੇਂ ਚੋਰੀ ਨਹੀਂ ਦਿੱਤੇ ਆ 100 ਰੁਪਏ।
ਸੋ ਜਾਣ ਕੇ ਕਰ ਮਜ਼ਾਕ ਕਰਦੇ, 100 ਰੁਪਏ ਦਿੱਤਾ ਬਈ। ਸੋਹਣੀ ਲੱਗਦੀ, ਪਹਿਲੀ ਵਾਰ ਆਣੀਆਂ ਭੈਣ। ਆਹ ਦੋ ਬੰਦੇ ਹੋ ਜਾਂਦੇ ਗਾਂ, ਉਹ ਵੇ ਗਾਂ ਜਾਂਦੇ, ਲੀਰਾਂ ਗਾਂ ਜਾਂਦੀਆਂ।
ਕਿੱਥੇ ਗਏ ਆ ਉਹ? ਇਹ ਆ
ਹੋਰ ਸੁਣਾਓ ਵੀ, ਬਸ ਹੋ ਗਈ।
ਆ ਲੈ ਬੰਦ ਕਰ ਉਹਦੇ। ਕਿਉਂ ਜੀ ਤੁੱਲੀ ਉਹਨੇ ਪੂਰਾ ਸੈੱਟ
ਕਿੱਡਾ ਕੰਮ ਘੋੜੇ
ਕਿਉਂ ਹਾਂ ਬੰਦੀ ਗੱਲ ਦਿਖਾ ਦੇ।
ਹੁਣ ਦੇਖ ਕਰਦੇ
ਲੋ ਵੀ ਮਿੱਤਰੋ, ਆਪਾਂ ਆ ਚੁੱਕੇ ਹਾਂ ਆਨੰਦਗੜ੍ਹ ਸਾਹਿਬ ਕਿਲ੍ਹੇ ਕੋਲੇ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਮਾਹੌਲ ਚੱਲ ਬਣਿਆ ਹੋਇਆ ਜੇ। ਬਸ ਤੁਰੇ ਜਾਂਦੇ ਆਗੇ। ਆਹ ਟਰੈਕਟਰ ਦੇਖੋ ਕਿੰਨੇ ਸੋਹਣੇ ਆਉਂਦੇ ਟਰੈਕਟਰ। ਗੱਲਬਾਤ ਪੂਰੀ ਬਣ ਰਹੀ ਆ ਕਿ ਅੱਗੇ ਅੱਗੇ ਦੇਖੀ ਚੱਲਿਓ ਤੁਸੀਂ। ਕਿਉਂ ਵੀ ਮਿੱਤਰੋ, ਚੱਲੇ ਆ ਲੰਗਰ ਵਿੱਚ, ਤੰਬੂ ਵਿੱਚ। ਕਿਉਂ ਬਾਦੀ ਗੱਲ ਆ ਹੋਈ ਹੋਈ ਆ ਕਹਿੰਦੇ।
ਬਹੁਤ ਨਜ਼ਾਰੇ ਆਉਂਦੇ ਆ ਬਈ, ਬਹੁਤ ਨਜ਼ਾਰੇ ਆਉਂਦੇ ਆ। ਬਸ ਜਾਣਾ ਇੱਥੇ ਰਹਿ, ਕੱਲ ਚਲੇ ਜਾਣਾ ਸੀ।
ਕੱਲ੍ਹ ਨੂੰ ਬਾਈ ਅਸੀਂ ਚਲੇ ਜਾਣਾ ਵਾ ਤੇ ਦਿਨ ਅੱਜ ਦਾ ਹੀ ਹੈਗਾ, ਤੇ ਦੇਖੀ ਚੱਲੋ ਅੱਗੇ ਅੱਗੇ।
ਚੱਲ ਚੁੱਕੇ ਆ ਸਾਡੇ ਗਾਂ ਦੇ
ਬਾਈ ਸਾਨੂੰ ਗਾਂਹ ਨਹੀਂ ਲੰਘਣ ਦਿੱਤਾ ਜਾ ਰਿਹਾ, ਹਾਥੀ ਜੇ ਲੰਘਣ ਨਹੀਂ ਦਿੰਦੇ ਗੇ ਗਾਂਹ।
ਹਾਥੀ ਕਹਿੰਦੇ ਸਾਡੇ ਮਗਰ ਮਗਰ ਚਲੋ, ਤੁਹਾਡੀ ਪ੍ਰੋਟੈਕਸ਼ਨ ਅਸੀਂ ਕਰਾਂਗੇ।
ਦੇਖ ਲਓ, ਸਾਨੂੰ ਡਰ ਲੱਗਦਾ ਵਾ। ਨਹੀਂ ਚੱਲੋ, ਆ ਜਾਓ, ਭੱਜ ਗਏ, ਭੱਜ ਲੋ, ਭੱਜ ਲੋ। ਆ ਕੀ ਓਏ, ਲੰਗਰ ਕਾਹਦਾ ਵਾ? ਲੋ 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 ਲੋ, ਕੜੀ ਚੌਲ ਸੀ ਓਏ। ਬਾਈ ਅਸੀਂ ਟਰਾਲੀ ਵਿੱਚ ਪਹੁੰਚ ਚੁੱਕੇ ਆਂ, ਦੇਖ ਸਕਦੇ ਹੋ ਤੁਸੀਂ ਮੁੰਡੇ ਸਾਰੇ ਪਏ ਆ। ਅਸੀਂ ਵੀ ਆ ਫਿਰਦੇ ਰੋਟੀ ਖਾਣ ਚੱਲੇ ਆ, ਹੁਣ
ਅਸੀਂ ਚੱਲੇ ਆ ਵੀ ਰੋਟੀ ਖਾਣ ਚੱਲੇ ਆ, ਹੁਣ ਰੋਟੀ ਦਾ ਟਾਈਮ ਹੋ ਗਿਆ, ਮਿਲਦੇ ਆ ਬਾਅਦ ਚੋਂ।
ਰੋਟੀ ਖਾਂਦੇ ਮਿਲਦੇ ਆ। ਉਹ ਅੱਧੇ ਉਹ ਬੈਠੇ ਆ। ਕਿਉਂ ਲੋ ਵੀ ਮਿੱਤਰੋ, ਅੱਜ ਸੀਗੀ ਸਾਡੀ ਵਾਪਸੀ ਤੇ ਅੱਜ ਅਸੀਂ ਪਹੁੰਚ ਚੁੱਕੇ ਬਾਬਾ ਗੁਰਦਿੱਤਾ ਜੀ ਦੇ ਤੇ ਮਿਲਦੇ ਆ ਅੱਗੇ ਚੱਲ ਕੇ।
ਆਣ ਉਤਰ ਗਿਆ, ਇੱਥੇ ਉਤਰਿਆ।
ਕਹਿੰਦੇ ਪੈਰ ਸੁੱਜ ਚੁੱਕੇ ਆ।
ਲਓ ਜੀ, ਅਸੀਂ ਮੱਥਾ ਟੇਕ ਲਿਆ ਵਾ ਬਾਬਾ ਗੁਰਦਿੱਤਾ ਜੀ ਦੇ ਤੇ ਬਾਬਾ ਬੁੱਢੜ ਸ਼ਾਹ ਦੇ, ਤੇ ਹੁਣ ਅਸੀਂ ਚੱਲੇ ਆਂਗੇ ਥੱਲੇ ਟਰਾਲੀ ਕੋਲੇ। ਤੁਰੇ ਜਾਂਦੇ ਸੀਗੇ, ਪੈਰਾਂ ਦਾ ਬੁਰਾ ਹਾਲ ਹੋਇਆ ਹੋਇਆ ਵਾ। ਪ੍ਰਿੰਸ ਨਹੀਂ
ਝੂਟੇ ਲੈ ਕੇ ਜਾ।
ਓਏ ਆਹ ਸਰਾਲ ਬਈ, ਸਰਾਲ ਵੀ ਉਹ ਪਾ ਗਲ ਚ ਹੋਈ। ਪ੍ਰਿੰਸ ਹੋਈ, ਪ੍ਰਿੰਸ ਹੋਈ, ਗਲ ਚ ਪਾ ਸਰਾਲ। ਮੈਂ ਪਾਵਾਂ? ਮੈਨੂੰ ਤਾਂ ਡਰ ਲੱਗਦਾ,
ਟਰਾਲਾ ਜਦੋਂ ਗੱਡੀ 'ਚ ਨਹੀਂ ਕੱਢਣ ਦੇ।
ਮੈਨੂੰ ਤਾਂ ਡਰ ਲੱਗਦਾ ਦੇਖ ਕੇ ਹੋਰ ਹੀ ਜਿਹਾ ਹੁੰਦਾ ਉਹਨੂੰ। ਚਲੋ ਮਿਲਦੇ ਥੱਲੇ ਜਾ ਕੇ ਤੁਹਾਨੂੰ। ਹਾਂ ਲਓ ਜੀ, ਅਸੀਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਵਿਛੋੜਾ ਸਾਹਿਬ। ਦੇਖ ਸਕਦੇ ਹੋ, ਟੌਪ ਤੇ ਖੜੇ ਸੀਗੇ। ਮੱਥਾ ਟੇਕ ਲਈਏ, ਮਿਲਦੇ ਆਂ ਫਿਰ ਅੱਗੇ ਚੱਲ ਕੇ। ਲੰਗਰ ਛਕਣ ਰੁਕੇ ਸੀਗੇ ਮੁੰਡੇ, ਉਹ ਵਾਲੇ ਲੰਗਰ ਉੱਧਰ ਬੈਠੇ ਆ, ਆਪਾਂ ਤਾਂ ਬੈਠੇ ਆ ਤੰਬੂ। ਨਜ਼ਾਰੇ ਲੈਣ ਡੇ ਆ।